ਆਪਣੀ ਬੇਟੀ ਨੂਰ, ਇਹ ਆਪਾਂ ਨੂੰ ਦਸਾਂ ਗੁਰੂਆਂ ਦੇ ਨਾਮ ਸੁਣਾਊਗੀ।
ਚੱਲ ਬਈ ਨੂਰ।
ਪਹਿਲੇ ਗੁਰੂ ਸ੍ਰੀ guru Nanak ਦੇਵ ਜੀ, ਦੂਸਰੇ ਗੁਰੂ ਸ੍ਰੀ ਗੁਰੂ ਅੰਗਦ ਦੇਵ ਜੀ, ਤੀਸਰੇ ਗੁਰੂ ਸ੍ਰੀ ਗੁਰੂ ਅਮਰਦਾਸ ਜੀ, ਚੌਥੇ ਗੁਰੂ ਸ੍ਰੀ ਗੁਰੂ ਰਾਮਦਾਸ ਜੀ, ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ, ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਜੀ, ਸੱਤਵੇਂ ਗੁਰੂ ਸ੍ਰੀ ਗੁਰੂ ਹਰਰਾਏ ਜੀ, ਅੱਠਵੇਂ ਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਜੀ, ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ, 10ਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ।
ਕਿਆ ਬਾਤ ਹੈ।
11ਵੇਂ ਗੁਰੂ?
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਕਿਆ ਬਾਤ ਹੈ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਹੁਣ ਨੂਰ ਲਈ ਗਿਫਟ ਤਾਂ ਬਣਦਾ।
ਲਓ ਜੀ, ਇਹ ਨੂਰ ਨੂੰ ਨਾ ਯਾਦ ਕਰਨ ਨੂੰ ਕੱਲ੍ਹ ਕਿਹਾ ਸੀ ਕੁੜੀ ਨੂੰ ਤੇ ਅੱਜ ਬੇਟੀ ਨੇ ਯਾਦ ਕਰ ਲਏ ਤੇ ਇਹਦੇ ਲਈ ਗਿਫਟ। ਕਿਆ ਬਾਤ ਆ। ਓ ਨੂਰ, ਗਿਫਟ ਕੀ ਮਿਲਿਆ? ਓ ਰੋਲ ਪੋਲ, ਅੱਛਾ, ਕਿਆ ਬਾਤ ਆ। ਹੋਰ ਵੀ ਗਿਫਟ ਆ?
ਹਾਂਜੀ, ਦੋ ਗਿਫਟ ਜੀ।
ਅੱਛਾ ਜੀ, ਦੋ ਗਿਫਟ ਆ। ਲਓ ਜੀ, ਕੁਕੀਜ਼ ਮਿਲ ਗਈਆਂ, ਉਹ ਵੀ ਹਲਦੀਰਾਮ ਦੀਆਂ। ਕਿਆ ਬਾਤ ਆ, ਵਾਹ। ਇਹ ਭਾਜੀ ਉਹਨਾਂ ਨੇ ਨਾ ਕੱਲ੍ਹ ਕਿਹਾ ਸੀ ਤੁਸੀਂ ਇਹਨੂੰ?
ਕੱਲ੍ਹ ਕਿਹਾ ਸੀ।
ਕੱਲ੍ਹ ਕਿਹਾ ਸੀ ਤੇ ਅੱਜ ਫਿਰ ਸਿਖਾਏ ਵੀ ਆਪ ਹੀ?
ਨਹੀਂ।
ਹਾਂ।
ਪ੍ਰੈਕਟਿਸ ਇਹਨੇ ਆਪ ਕੀਤੀ ਹੈ।
ਪ੍ਰੈਕਟਿਸ ਇਹਨੇ ਆਪ ਕੀਤੀ ਨਾ।
ਇਹਨੇ ਪਹਿਲਾਂ ਕੱਲ੍ਹ ਜਦੋਂ ਸੁਣਾਏ ਨਾ, ਗੁਰੂ ਅਰਜਨ ਦੇਵ ਜੀ ਤੱਕ ਇਹਨੂੰ ਚੇਤੇ ਸੀ ਕੁੜੀ ਨੂੰ, ਉਸ ਤੋਂ ਬਾਅਦ ਇਹਨੂੰ ਚੇਤੇ ਭੁੱਲ
ਹਾਂਜੀ। ਚੇਤੇ ਭੁੱਲ ਗਏ ਸੀਗੇ ਨਾ। ਠੀਕ ਹੈ।
ਇਹਨੂੰ ਇਹ ਕਿਹਾ ਸੀਗਾ ਕਿ ਤੂੰ ਬਈ ਪੁੱਤ ਚੇਤੇ ਕਰੀਂ।
ਤੇਰੇ ਲਈ ਗਿਫਟ ਆ ਜੂਗਾ।
ਗਿਫਟ ਦਾ ਨਾਂ ਹੀ ਨਹੀਂ ਲਿਆ, ਅਸੀਂ ਤੇਰੇ ਤੋਂ ਸੁਣਨੇ ਆ।
ਸੁਣਨੇ ਆ ਬਸ। ਅੱਛਾ, ਲੈ ਬਈ, ਦੇਖੋ ਨਾ,
ਨਿਆਣੇ ਦਾ ਦਿਮਾਗ।
ਜੇ ਆਪਾਂ ਚਾਹੀਏ ਤਾਂ ਆਪਣੇ ਬੱਚਿਆਂ ਨੂੰ ਗੁਰੂ ਘਰਾਂ ਨਾਲ ਵੀ ਜੋੜ ਸਕਦੇ ਹਾਂ, ਇਤਿਹਾਸ ਨਾਲ ਜੋੜ ਸਕਦੇ ਹਾਂ। ਜੇ ਆਪਾਂ ਚਾਹੀਏ ਤਾਂ ਆਪਾਂ ਨਿਆਣੇ ਕੋਲ ਡਾਂਸ ਵੀ ਕਰਾ ਸਕਦੇ ਤਰ੍ਹਾਂ ਤਰ੍ਹਾਂ ਦੇ ਗਾਣਿਆਂ ਤੇ, ਜੋ ਅੱਜ ਕੱਲ੍ਹ ਚੱਲਦਾ, ਰੀਲਾਂ ਬਣਾਉਂਦੀਆਂ ਮਾਵਾਂ ਆਪ। ਤੇ ਬੱਚੀ ਨੇ ਕੱਲ੍ਹ ਦਸਾਂ ਗੁਰੂਆਂ ਦੇ ਨਾਂ ਕੱਲ੍ਹ ਕਿਹਾ ਸੀ, ਅੱਜ ਸੁਣਾਏ ਆ। ਸੋ ਬਾਈ ਹੁਣਾਂ ਨੇ ਦੇਖੋ ਗਿਫਟ ਲਿਆ ਕੇ ਦਿੱਤੇ ਆ। ਠੀਕ ਆ, ਹੁਣ ਪੰਜਾਂ ਪਿਆਰਿਆਂ ਦਾ ਨਾਮ ਸੁਣਨੇ ਕੱਲ੍ਹ ਨੂੰ। ਠੀਕ ਆ, ਗਿਫਟ ਫੇਰ ਤੇਰੇ।
ਗਿਫਟ ਫੇਰ ਰੈਡੀ ਪਏ ਆ।
ਰੈਡੀ ਪਏ ਆ, ਉਹਦੇ ਗਿਫਟ ਲਿਆਂਦੇ ਪਏ ਆ। ਕੱਲ੍ਹ ਨੂੰ ਆਹੀ ਟਾਈਮ, ਠੀਕ ਆ, ਸੇਮ ਸ਼ਾਮ ਨੂੰ ਆਪਾਂ ਆਹੀ 6:30 ਵਜੇ, ਠੀਕ ਆ। ਤੇ ਕੱਲ੍ਹ ਨੂੰ, ਠੀਕ ਆ, ਹੁਣ ਪੰਜ ਪਿਆਰੇ ਸਾਹਿਬਾਨ ਦੇ ਨਾਮ, ਠੀਕ ਆ, ਫੇਰ ਗਿਫਟ ਫੇਰ।
ਠੀਕ ਹੈ
ਚਲੋ, ਹੁਣ ਸਾਰਿਆਂ ਨੂੰ ਫਤਿਹ ਬੁਲਾਓ ਫਿਰ। ਵਾਹਿਗੁਰੂ ਜੀ ਕਾ Khalsa, ਫਤਿਹ।
ਵਾਹਿਗੁਰੂ ਜੀ ਕੀ ਫਤਿਹ।